ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817 19817। ਅੱਜ ਦੀ ਵੀਡੀਓ ਚਾਰ ਝੋਟੀਆਂ ਦਿਖਾਵਾਂਗੇ, ਨਵਾਂ ਹਣ ਪਲੂਣਾ ਤੇ ਦੂਜਾ ਸੂਆ। ਪਹਿਲੇ ਨੰਬਰ ਤੇ ਜਿਹੜੀ ਤਾਜੀ ਸੂਈ ਆ, ਉਹਦੇ ਬਾਰੇ ਗੱਲਬਾਤ ਆਪਾਂ ਕਰਦੇ ਆ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਵੀਰੇ ਰਾਜ ਆ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਤੇ ਪੱਕੋ ਕੈਂਚੀਆਂ ਪੈਂਦਾ ਆਪਾਂ ਨੂੰ।
ਮੋਬਾਈਲ ਨੰਬਰ ਆਪਣਾ?
98763 ਵੀਰੇ 47016।
98763 47 ਜੀ।
47016।
ਠੀਕ ਹੈ। ਪਹਿਲਾ ਨੰਬਰ ਜਿਹੜੀ ਝੋਟੀ ਤਾਜੀ ਸੂਈ ਦੇਖੀ ਇਹਨੇ, ਕਿੰਨੇ ਕੁ ਵਜੇ ਸੂਈ ਹੈ?
ਇਹ ਵੀਰੇ ਸਵੇਰ 3 ਵਜੇ ਸੂਈ ਆ।
ਠੀਕ ਹੈ। ਜੇਰੇ ਦੀ ਆਓ ਭਈ,
ਜੇਰ ਜੂਰ ਡਾਂਗਾ ਉਹ ਸਾਹਮਣੇ ਪਈ ਆ, ਦਿਖਾ ਦੇ ਕੈਮਰਾ ਕਰਕੇ।
ਜੇ ਰੋਕਿਆ।
ਹਾਂ, ਦੂਜਾ ਸੂਆ ਸੂਈ ਆ ਇਹਦੇ ਨਾਲ ਵੀਰੇ।
ਸੂਆ ਸੂਈ ਆ ਇਹ, ਬੱਚਾ ਦਿੱਤਾ ਇਹਨੇ ਕੱਟਾ ਹਨਾ,
ਹਾਂ, ਕੱਟਾ ਮਗਰ ਤੇ ਰਿਕਾਰਡ ਵਧੀਆ ਦੁੱਧ ਦਾ 13 ਲੀਟਰ ਦਾ ਇਹਦਾ ਪਲੂਣ ਦਾ।
ਪਲੂਣ ਦਾ। ਤੇ ਬਾਕੀ ਲੇਵੇ ਦੀ ਸਾਫ ਸੁਥਰੀ ਹਨਾ।
ਹਾਂ, ਲੇਵਾ ਵੀਰੇ ਅਮਰੀਕਨ ਗਾਂ ਵਾਲਾ ਕੰਮ ਹੀ ਆ, ਮਗਰ ਮੂਹਰ ਨੂੰ ਲੇਵਾ ਤਾਂ ਤੁਹਾਡੇ ਸਾਹਮਣੇ ਕਿਹੜਾ ਨੇੜੋਂ ਦਿਖਾ ਦੇ ਕੈਮਰੇ।
ਸੋ ਲੇਵਾ ਦੇਖੋ, ਚਾਹੇ ਮਗਰਲੇ ਪਾਸੇ ਦੀ ਪੈਰ ਚੜ੍ਹ ਕੇ ਤਾਹਾਂ ਚੜ੍ਹ ਜਿਓ, ਉਸ ਟਾਈਪ ਦਾ ਲੇਵਾ ਲੱਗਿਆ ਵਾ। ਅੱਗੇ ਪਿੱਛੇ ਦਾ ਹਵਾਨਾ, ਇੱਕ ਤਾਂ ਕਹਿਣ ਦੀ ਗੱਲ ਹੁੰਦੀ ਹੈ, ਇੱਥੇ ਕੋਈ ਫਿਲਟਰ ਸ਼ਿਲਟਰ ਕੈਮਰਾ ਕੁਛ ਨਹੀਂ ਕੰਮ ਕਰਦਾ, ਰਿਐਲਿਟੀ ਚੀਜ਼ ਦਿਖਾਉਣੇ ਪਏ ਆ। ਅੱਗੇ ਪਿੱਛੇ ਦਾ ਹਵਾਨਾ ਆਹ ਦੇਖੋ ਹਵਾਨਾ। ਤੇ ਰੇਟ ਦੱਸ ਦੇ ਬਾਈ, ਇਹਦਾ ਰੇਟ ਕੀ ਹੋਊਗਾ?
ਰੇਟ ਵੀਰੇ ਆਪਾਂ ਲੈਣ ਦੇਣੀ ਪਾਉਂਦੇ ਹੁੰਦੇ ਆ ਜਾਇਜ਼, ਜਿਹੜਾ ਅਗਲੇ ਦੀ ਦਿਮਾਗ 'ਚ ਆ ਜੇ। 98,000 ਆ ਵੀਰੇ ਦਾ ਜਾਇਜ਼ ਬਸ ਲੈਣ ਦੇਣ, ਵਿੱਚੋਂ ਮਾਨਤਾਨ ਮੌਕੇ ਤੇ ਕਰ ਦਿਆਂਗੇ।
ਮਾਨਤਾਨ ਕਰ ਦਾਂਗੇ। ਨਹੀਂ ਆਮ ਇਹੋ ਜਿਹਾ ਲੇਵਾ ਤਾਂ
ਲੱਗਦੀ ਨਹੀਂ ਵੀਰੇ, ਅਮਰੀਕਨ ਵਾਲਾ ਕੰਮ ਆ, ਬਰੀਕ ਬਹੁਤ ਆ।
ਜਿਹੜਾ ਲੇਵਾ ਹੋਵੇ ਮੁੱਲ 1.25 ਦੀ ਹੋ ਜਾਂਦਾ।
ਇੱਕ 25 30 ਆਪਾਂ ਦੇਣ ਵਾਲੀ ਗੱਲ ਕਰੀ ਆ ਵੀ ਜਿਹੜਾ ਅਗਲੇ ਨੂੰ ਵੀ ਸੌਦਾ ਹੋ ਜੇ ਜਣੀ ਕਿ
ਮੰਨ ਕੇ ਚੱਲੇ 13 ਲੀਟਰ ਦੁੱਧ ਮੰਨ ਕੇ ਲੈ ਜੇ ਬੰਦਾ।
13 ਲੀਟਰ 14 ਦੁੱਧ ਮੰਨ ਕੇ ਲੈ ਜੇ, ਖੁੱਲਾ ਦੇ ਦੂ ਵੀਰੇ। ਤੇ ਚੋਣ ਪਸਮਾ ਦੀ ਇੱਕ ਨੰਬਰ ਆ, ਜਮਾ ਖੁੱਲੀ।
ਸੁਬਰੋ ਚਵਾਈ ਦੇਖੋ ਕਿਆ ਬਾਤ ਆ, ਪੂਰਾ ਮੋਟਾ ਮੋਟਾ ਝੋਣਾ, ਮੁੱਠੀ ਵਾਲਾ ਝੋਣਾ, ਕਿਆ ਬਾਤ ਆ, ਦੇਖ ਸਕਦੇ ਹੋ।
ਖੜ ਜਾ,
ਤੇ ਚੋਣ ਦੀ ਵੀਰੇ ਪੋਲੀ ਆ ਜਮਾਂ,
ਇੱਕ ਨੰਬਰ ਵੀਰੇ, ਗਾਂ ਵਰਗੀ ਪੋਲੀ,
ਮੂਹਰੇ ਥਣਾ ਚ ਮਾਰ ਦਿਓ ਧਾਰਾਂ। ਸੋ ਚੋਣ ਪਸਮਾ ਦੇਖੋ ਕਿਆ ਬਾਤ ਆ, ਕੱਢਿਆ ਥਣ ਕਰਨੇ ਵਰਗਾ
ਚੋ ਪੰਪ ਵਰਗਾ ਝੋਨਾ ਵੀਰੇ,
ਮੋਟਾ ਝੋਣਾ, ਪੂਰਾ ਸਾਫ ਸੁਥਰਾ। ਤੇ ਬਾਕੀ ਲੇਵਾ ਨਹੀਂ ਆਇਆ ਜਾਂ ਮਿਲਦਾ 98,000 ਦੇ ਵਿੱਚ, ਬਿਲਕੁਲ ਜੈਨੂਅਨ ਰੇਟ ਦੇ ਵਿੱਚ।
ਨੀਂਦਾਂ ਆਉਣਗੀਆਂ ਵੀਰੇ। ਚੋਣ ਤਾਂ ਇੰਨਾ ਪੋਲਾ, ਗਾਂਗਾਂ ਨੂੰ ਵੀ ਪੋਲਾ ਲੈ।
ਜਾਇਜ਼ ਗੱਲ ਆ,
ਧਾਰ ਦਿਖਾ ਦੇ ਦੂਰੋਂ, ਮੋਟੀ ਉਂਗਲ ਵਰਗੀ ਚਵਾਈ ਆ।
ਪੂਰੀ ਮੋਟੀ ਛੱਡੀ ਹੱਥਾਂ ਮਾੜੀ। ਸੋ ਥਣਾਂ ਦੇ ਵਿੱਚ ਬਿੱਥੀ ਦੇਖੋ ਜਮਾਂ, ਇਹ ਨਹੀਂ ਗੱਲ,
ਲੈ ਚਾਰਾਂ ਚ ਕੱਲਾ ਕੱਲਾ ਥਾਣਾ ਤੇ ਚਵਾਈ ਇੱਕ ਨੰਬਰ ਪੋਲੀ ਗੰਨੇ ਵਰਗੀ ਲੈ,
ਪੂਰਾ ਮੋਟਾ ਚੋਣ ਸਾਫ ਸੁਥਰਾ ਹਨਾ, ਜਾਇਜ਼ ਗੱਲ ਆ।
ਨਲਕੇ ਵਰਗਾ ਝੋਨਾ ਬਾਈ, ਭਾਵੇਂ ਦੀ ਜਵਾਕ ਚੋਲੇ ਪੰਜ ਨੂੰ
ਤੋਰ ਦੀ ਮੜਿਆ ਬਾਹਰ ਨੂੰ, ਜੇ ਇਹਦੇ ਆ ਪਈ ਆ ਉਸ ਗੱਲੋਂ ਬੰਦਾ ਬੇਫਿਕਰ ਹੋ ਜੇ।
ਤੋੜ ਦੇ ਲੈ ਬਸ ਛੱਡ ਦੇ ਟਾਈਮ।
ਸੋ ਵੀਰੋ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ ਤੇ ਚੰਗੇ ਕੱਦ ਕਾਠ ਦੇ ਵਿੱਚ ਝੋਟੀ, ਨਵਾਂ ਹਾਣ, ਬਿਲਕੁਲ ਜੈਨੂਅਨ ਦੂਜਾ ਸੂਆ, ਨੰਗੇ ਲੇਵੇ ਦੀ, ਮੁੱਠੀ ਮੁੱਠੀ ਵਾਲਾ ਥਾਣਾ, ਉਹ ਵੀ ਗਿੱਠ ਗਿੱਠ ਦੀ ਬਿੱਥੀ ਤੇ 98,000 ਦੇ ਵਿੱਚ ਬਿਲਕੁਲ ਜੈਨੂਅਨ ਰੇਟ। ਮੋੜ ਲਿਆ ਬਾਈ, ਮੋੜ ਲਿਆ। ਤੇ ਕੱਦ ਕਾਠ ਤੇ ਚਾਰੇ ਪਾਸੇ ਓਕੇ ਆ ਜਮਾ, ਪਤਲੇ ਕੁੰਬੜੇ ਦੇ ਬਿਲਕੁਲ। ਸਿੰਗ ਮੂੰਹ ਮੱਥਾ ਦੇਖੋ ਸੋਹਣਾ ਸਾਫ ਸੁਥਰਾ, ਤੇ ਬਾਕੀ ਲੇਵੇ ਦੀ ਸੁਥਰੀ ਝੋਟੀ ਨਹੀਂ ਮਿਲਦੀ। ਬੱਚਾ ਮੇਲ ਕਾਫ ਆ, ਕੱਟਾ ਜੀਰ ਓਕੇ ਆ, ਧਾਰਾ ਮਾਰ ਕੇ ਦਿਖਾਤੀਆਂ, ਬੱਚਾ ਵਗੈਰਾ ਪੂਰਾ ਚੁੰਗਦਾ, ਅੱਗੇ ਪਿੱਛੇ ਦਾ ਲੇਵਾ 13 ਕਿਲੋ ਦੁੱਧ ਮੰਨ ਕੇ ਝੋਟੀ ਨੂੰ ਲੈ ਲਿਓ। ਅੱਗੇ ਬਾਈ 2 ਨੰਬਰ ਜਿਹੜੀ ਤਾਜੀ ਸੂਈ ਦੇਖੀ ਨਾ, ਕਿ ਇੱਕ ਦਿਨ ਹੋ ਗਏ ਇਹਨੂੰ,
ਇਹ ਵੀਰੇ ਚਾਰ ਦੰਦ ਆ, ਚੌਥਾ ਦਿਨ ਅੱਜ ਸੂਈ ਨੂੰ, ਮੂੰਹੋਂ ਚਾਰ ਦੰਦ ਆ, ਕੋਹੀ ਨੂਰ ਦੀ ਆ ਵੀਰੇ ਇਹ ਆਪ।
ਚਾਹੇ ਬੰਦਾ DNA ਕਰਾ ਲੇ, ਮੂੰਹ ਤੋਂ ਵੀ ਪਤਾ ਲੱਗਦਾ ਹਨਾ।
ਹਾਂ, ਮੂੰਹ ਤੋਂ ਜਦ ਰੀਜਨਲ ਸਾਰਾ ਕੁਝ ਆਪਣੇ ਕੋਲ ਪਿਆ, ਰਿਕਾਰਡ ਦਿੱਤਾ ਮਾਲਕਾਂ ਨੇ।
ਅੱਛਾ, ਮਾਲਕਾਂ ਨੇ ਦੱਸਿਆ ਵੀ ਕੋਹੇ ਨੂਰ ਦੀ ਹੈ।
ਹਾਂ, ਮਗਰ ਕੱਟੀ ਹੈ ਇਹਦੇ।
ਠੀਕ ਹੈ, ਇਹ ਨਹੀਂ ਪਤਾ ਕਿਹੜੇ ਸਾਹ ਦੀ ਹੈ ਕੱਟੀ, ਕਿਹੜੇ ਸਾਹ ਦੀ ਹੈ।
ਕੱਟੀ ਇਹ ਵੀਰੇ ਸੁਲਤਾਨ ਦੀ ਆ।
ਠੀਕ ਹੈ, ਸੁਲਤਾਨ ਸਾਹਨ ਦੀ ਕੱਟੀ ਆ, ਤੇ ਕੱਟੀ ਵੀ ਕਾਹਦੀ ਫਿਰ, ਭਲੀ ਪੁਲੀ ਵੀ ਪੂਰੀ ਓਕੇ ਆ ਜਾਵਾਂ ਹਨਾ।
ਹਾਂ, ਸ਼ਰਾ ਵੀਰੇ ਹਜੇ 4 ਦਿਨਾਂ ਦੀ ਆ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਆ ਵੀਰੇ।
ਪਹਿਲਾ ਸੂਆ ਪਲੂਣ ਸੂਈ ਆ।
ਹਾਂ, ਪਲੂਣ ਸੂਈ ਆ, 10 11 ਲੀਟਰ ਬੋਲੀ ਹੁਣ ਮਿਣ ਕੇ ਦੇਵਾਂਗੇ ਬਈ।
ਤੇ ਦੰਦੋਂ ਕਿਵੇਂ ਆ?
ਦੰਦੋਂ ਚਾਰ ਦੰਦ ਆ ਵੀਰੇ, ਰੀਜਨਲ ਚੌਕੀ ਆ।
ਚਾਰ ਦੰਦ। ਇਹਦਾ ਰੇਟ?
ਇਹਦਾ ਰੇਟ ਵੀਰੇ ਫੋਨ ਤੇ ਕਰਾਂਗੇ ਆਪਾਂ।
ਤੋਰੀ ਬਾਹਰ ਨੂੰ। ਸੋ ਇਹਦਾ ਰੇਟ ਫੋਨ ਤੇ ਹੋਊਗਾ।
ਹਾਂ, ਤੋਰ ਦੇ ਬਾਈ।
ਪਿੱਠ ਪੁੜੇ ਦੀ ਬਣਤਰ ਤੇ ਲੇਵਾ ਫਿੱਟ ਬੜ ਐਟ ਵਰਗਾ ਲੇਵਾ ਜਿਹਨੂੰ ਕਹਿੰਦਾ ਦੁੱਧ ਵਾਲਾ, ਤੇ
ਪਲੂਣ ਵੀਰੇ ਖੁੱਲਾ ਮੁੱਠੀ ਵਾਲਾ ਐਂ ਰੋਗ ਰੋਗ ਦਾ ਥਣ ਛਿੜਦੀ ਆ।
ਬਾਕੀ ਕੱਟੀ ਬਹੁਤ ਪਿਆਰੀ ਪਿੱਛੇ ਨਾ।
ਬਹੁਤ ਚੌਥਾ ਦਿਨ ਆ, ਦੇਖ ਕੱਟੀ ਪਿੱਠ ਪੁੜੇ ਦੀ ਕਿੰਨੀ ਸੁਨੱਖੀ ਆ।
ਠੀਕ ਹੈ, ਇਹ ਜਾ ਕੇ 1.25 ਲੱਖ ਦੇ ਤਿਆਰ ਹੁੰਦੇ ਝੋਟੀਆਂ ਪਲੂਣਾ ਜਾ ਕੇ।
ਚੱਲ ਹਾਂ,
ਸੋ ਦੇਖੋ ਸਿੰਗ ਮੂੰਹ ਮੱਥੇ ਦੀ ਕੋਹੇ ਨੂਰ ਦੀ, ਬਾਕੀ ਕੋਹੇ ਨੂਰ ਸਾਹਣ ਕੋਈ ਲੁਕਿਆ ਛੁਪਿਆ ਸਾਹਣ ਨਹੀਂ, ਨਾਮੀ ਸਾਹਣ ਆ, ਨਾਮੀ ਸਾਹਣ ਵੀ ਆ, ਦੁੱਧ ਵਾਲੇ ਬੱਚੇ ਪੈਦਾ ਕਰਦਾ।
ਲੇਵਾ ਦਿਖਾ ਦੇ।
ਸੋ ਆਹ ਦੇਖੋ ਬੈਕ ਸਾਈਡ ਤੇ ਦੇਖੋ ਮੰਜਾ ਰਹਿੰਦਾ ਝੋਟੀ ਦੇ ਉੱਪਰ, ਹਾਲੇ ਤਾਂ ਪਹਿਲਾ ਸੂਆ ਸੂਈ ਆ ਤੇ ਤੀਜੇ ਸੂਏ ਨੂੰ ਮੈਂ ਤਿਆਰ ਹੋ ਗਈ, ਲੱਤ ਨਹੀਂ ਮੁੜਨੀ ਇਹਦੀ, ਕਿਆ ਬਾਤ ਆ। ਤੇ ਲੇਵਾ ਇੱਟ ਵਰਗਾ ਠੋਸ ਦੁੱਧ ਵਾਲਾ ਪੀਸ, ਚਗਾਠਾ ਦੇਖੋ ਇਹਦਾ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ, ਕਿਆ ਬਾਤ ਆ, ਬਿਲਕੁਲ ਜੈਨੂਅਨ।
ਸਿੱਧੀ ਲੈ ਜਾ ਗਾਹਾਂ
ਇੱਕ ਪਾਸੇ ਕੋਹੀਨੂਰ ਸਾਹਣ ਸਰਚ ਮਾਰ ਲਓ YouTube ਤੇ, ਇੱਕ ਪਾਸੇ ਵੀਡੀਓ ਦੇਖ ਲਓ, ਦੋ ਫੋਨਾਂ ਦੇ ਪਤਾ ਲੱਗੂ ਵੀ ਹੈਗੀ ਆ ਕੋਹੀਨੂਰ ਦੀ।
ਗਾਹਾਂ ਲੈ ਜਾ, ਗਾਹਾਂ ਗਾਹਾਂ। ਕੋਈ ਨਾ ਕੋਈ ਨਾ, ਲੈ ਜਾ ਲੈ ਜਾ।
ਸੋ ਪੂਸ ਪਾਸ ਦੇਖੋ ਜਮਾ ਰਹੀ ਨਾਲ ਹਨਾ, ਤੇ ਪੂਸ ਜਮਾ ਫਿਰ ਇੱਥੋਂ ਦੀ ਘਰੀ ਆਉਂਦੀ ਆ ਜਮਾ।
ਲੈ ਜਾ ਲੈ। ਹਾਂ
ਸੋ ਦੇਖੋ ਪਲੀ ਪੁਲੀ ਵੀ ਹਕੀਕਤ ਮੰਜਾ ਦਾ ਝੋਟੀ ਦੇ ਉੱਤਰੇ। ਤੇ ਪਹਿਲਾ ਸੂਆ ਪਲੂਣ ਸੂਈ ਆ, 10 ਲੀਟਰ ਦੁੱਧ ਹੁਣ ਹੈਗਾ ਹਾਜ਼ਰ।
ਬਈ, 11 ਮਿਣ ਕੇ ਦੇਵਾਂਗੇ, ਹੁਣ ਬੌਲੀ ਆ, ਅੱਜ ਚੌਥਾ ਦਿਨ ਆ।
ਠੀਕ ਹੈ,
ਹਾਂ, ਪਾੜ ਦਾ ਦੁੱਧ ਜਣੀ ਕਿ ਤੇ ਚੋਣ ਚਾਣ ਇੱਕ ਨੰਬਰ ਆ, ਮੋਟੀ ਮੋਟੀ ਗੰਨੇ ਵਰਗੀ ਧਾਰ।
ਤੇ ਇਹਦਾ ਫਿਰ ਪਤਾ ਨਹੀਂ ਦੁੱਧ ਕਿੱਧਰ ਨੂੰ ਚੱਲ ਜੇ ਹਨਾ,
ਇਹ ਤਾਂ 15 16 ਦੀ ਮੰਨ ਕੇ ਲੈ ਜੇ ਬੰਦਾ, ਖੁੱਲਾ ਦੇ ਦੂ ਪਲੂਣ ਹੀ।
ਜਾਇਜ਼ ਗੱਲ ਆ।
ਹਾਂ, 10 11 ਹੁਣ ਮਿਣ ਕੇ ਦੇ ਦਾਂਗੇ ਦੁੱਧੋਂ, ਇੰਨੀ ਕਰੀ ਕੱਟੀ ਆ।
ਸੋ ਬਾਕੀ ਇਹ ਜੱਫੇ ਚ ਆਉਂਦੀ ਨਹੀਂ ਹਨਾ।
ਬਾਈ ਅਸਲ ਆ ਯਾਰ, ਘਰ ਘਰ ਰੰਗ ਲੱਗਿਆ ਲੈ ਲੈ
ਕਿਆ ਬਾਤ ਆ।
ਰੰਗ ਲੱਗਿਆ ਹੈ।
ਮਗਰਲੇ ਪਾਸੇ ਧਰੀ ਹੱਥ ਮਾੜਾ ਜਿਹਾ, ਮਗਰਲੇ ਪਾਸੇ
ਲੈ ਚੌੜੀ ਚੂੜੀ ਦੇਖ ਕੇ ਲੇਖੇ ਨਹੀਂ ਕੋਈ, ਚੌੜੀ ਚੂੜੀ ਐਂ ਅੰਗ ਲੱਗਿਆ ਘੜ ਘੜ, ਮੁੱਠੀ ਵਾਲਾ ਥਣ ਲੱਗਿਆ, ਚੋਣ ਇੱਕ ਨੰਬਰ।
ਹੱਥ ਜਾਂਦਾ ਨਹੀਂ ਦੂਜੇ ਪਾਸੇ। ਸੋ ਕੋਹੇ ਨੂਰ ਦੀ ਹੈ। ਠੀਕ ਹੈ, ਅੱਗੇ 3 ਨੰਬਰ ਜਿਹੜੀ ਗਾਲਾ ਕਰੀ ਗੱਭਣ ਖੜੀ ਆ,
ਹਾਂ, ਇਹ ਵੀਰੇ ਦੂਜਾ ਸੂਆ ਸੂਣ ਵਾਲੀ ਆ।
ਦੂਜਾ ਸੂਆ, ਇਹ ਨਹੀਂ ਪਤਾ ਕਿਹੜੇ ਦੀ ਆ,
ਹਾਂ, ਇਹ ਝੋਟੀ ਦਾ ਦੁੱਧ ਦਾ ਰਿਕਾਰਡ ਪਲੂਣ ਦੀ ਆ 13 ਕਿਲੋ ਦਾ, 12 13 ਲੀਟਰ ਦਾ।
ਕੈ ਦਿਨ ਲੈਂਦੀ ਆ,
ਇਹ ਵੀਰੇ ਲੈ ਜੂ ਹਜੇ ਹਫਤਾ।
ਹਫਤਾ ਸੂਣ ਚ ਬਾਕੀ।
ਹਾਂ, 5 ਦਿਨ ਮੰਨ ਕੇ ਲੈ ਲੇ ਬੰਦਾ ਅਗਲਾ, 5-6 ਦਿਨ।
ਕਿੰਨਾ ਦੁੱਧ ਮੰਨ ਕੇ ਲਵੇ ਐਤਕੀ ਬੰਦੇ ਨੂੰ?
ਦੁੱਧ ਵੀਰੇ ਕੀ ਤਾਂ 15 ਲੀਟਰ ਪੋਲੇ ਹੱਥ ਨਹੀਂ ਦੇ ਦੇਣਾ। ਲੇਵਾ ਦੇਖੋ ਲੱਗਿਆ ਉਧਰ ਨੂੰ।
ਇਧਰ ਨੂੰ ਤੋਰ ਦੇ।
ਮੰਨ ਕੇ ਚੱਲੇ ਵੀ 14 ਕਿਲੋ ਵਾਲੀ ਝੋਟੀ ਹੈਗੀ ਆ।
ਹਾਂ, ਪਤਲੇ ਪਿੰਡੇ ਦੀ, ਲੇਵੇ ਲੂਵੇ ਦਾ ਦਿਖਾ ਦੇ ਨੇੜੋਂ ਕਰਕੇ, ਅਮਰੀਕਨ ਗਾਈ ਆ।
ਸੋ ਲੇਵਾ ਦੇਖੋ, ਸਾਫ ਸੁਥਰਾ ਚੀਰ ਵਾਲਾ ਲੇਵਾ। ਤੇ ਇਹਦਾ ਫਿਰ ਮੁੱਲ ਬਾਈ ਕੀ ਰੱਖਿਆ ਆਪਾਂ?
ਇਹਦਾ ਵੀਰੇ, ਇਹਦਾ ਵੀ 98,000 ਹੀ ਰੱਖਿਆ ਆਪਾਂ, ਜਾਇਜ਼ ਰੇਟ ਕਰਿਆ, ਐ ਕੋਈ ਭਜਾਉਣ ਵਾਲੀ ਗੱਲ ਨਹੀਂ ਕਰੀ।
ਮੰਗਣ ਦਾ ਬੰਦਾ ਮੰਡੀ ਦੇ 1.25 30 ਮੁੱਲ ਹੁੰਦਾ ਨਾ।
ਹਾਂ, ਇੱਕ 15 ਮੰਗ ਲਾ, 20 ਮੰਗ ਲਾ, ਉਹਦਾ ਫਾਇਦਾ ਕੋਈ ਨਹੀਂ।
98,000 ਜੇ ਆਪਾਂ ਦੇਣੀ ਆ, ਮਾਨਦਾਨ ਘਰ ਇਹਦਾ ਕਰ ਦਾਂਗੇ।
ਹਾਂ,
ਸੋ 98,000 ਦੇ ਵਿੱਚੋਂ ਮਾਨਦਾਨ ਹੋ ਜੂ। ਸਿੰਗ ਮੂੰਹ ਮੱਥੇ ਦੀ ਕੁੰਡੀ ਤੇ ਨੰਗੇ ਲੇਵੇ ਦੀ ਝੋਟੀ ਆ ਜਮਾ।
ਰੋਕ ਲੈ ਭੈਣ, ਸਿੱਧੀ ਲੈ ਜਾ, ਸਿੱਧੀ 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 ਲੈ ਜਾ।
ਸਿੱਧੀ ਲੈ ਜਾ ਸਿੱਧੀ। ਸੋ ਲੇਵਾ ਦੇਖੋ ਜਮਾ, ਇਹ ਵੀ ਫਿਰ ਉਹਦੇ ਕੋਈ ਫਸ ਜੂ ਮਗਰ ਤੇ
ਮੈਂ ਕਹਿੰਦਾ ਲੱਤ ਨਹੀਂ ਮੁੜਨੀ ਬਾਈ ਜਿੱਦੇ ਸੂਈ, 5 ਦਿਨ ਤਾਂ ਖੁੱਲੀ ਲੈ ਜੂ।
ਉਹਦੇ ਭਾਵੇਂ ਇੱਕ ਦਸ ਮੰਗ ਲਿਆ ਇਹਦਾ
ਭਾਵੇਂ ਦੀ ਇੱਕ 10 ਦੀ ਵੇਚ ਲੈ, 15 ਦੀ ਵੇਚ ਲੈ, ਪਰ ਆਪਾਂ ਹੁਣ ਜਾਇਜ਼ ਰੇਟ ਕਰਿਆ ਜਿਹੜਾ ਸੌਦਾ ਹੋ ਜੇ ਵੇਚਣ ਵਾਲਾ।
ਵੀ ਆਪਾਂ ਤਾਂ ਵੇਚਣ ਦਾ ਮਤਲਬ ਆ ਹਨਾ।
ਹਾਂ,
ਅੱਗੇ ਜਿਹੜੇ ਆਪਾਂ ਚੌਥੇ ਨੰਬਰ ਤੇ ਝੋਟੀ ਸੂਈ ਦੇਖੀ ਨੇ, ਕਿਹੜਾ ਸੂਆ ਸੂਈ ਆ?
ਇਹ ਵੀ ਵੀਰੇ ਦੂਜਾ ਸੂਆ ਸੂਈ ਆ, ਪੰਜਵਾਂ ਦਿਨ ਅੱਜ ਸੂਈ ਨੂੰ ਆ, ਬੱਚਾ ਦਿਖਾ ਦੇ ਨਾੜੂਆ ਨਾਲ ਆ।
ਕੱਟਾ ਹਨਾ।
ਹਾਂ, ਕੱਟਾ।
ਠੀਕ ਹੈ।
ਤੇ 10 ਕਿਲੋ ਬੋਲੀ ਤਿਆਰ ਆ, ਹੁਣ ਚੋਈ ਵੀ ਆ, ਚਵਾਈ ਹੋਈ ਵੀ ਆ, ਟਾਈਮ ਹੁਣ 10 ਵਜੇ ਆ, 9:30 10, ਹੁਣ ਚੋਈ ਵੀ ਆ, ਹੱਥ ਨੇ ਬਹੁਤ ਬਣਦੀ ਆ ਝੋਟੀ ਲੇਵਲ।
ਹਾਂ, 10 10:30 ਵਜੇ। ਠੀਕ ਹੈ। ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਵੀਰੇ ਲੈਣ ਦੇਣੀ ਬਸ 90,000 ਰੱਖਿਆ ਆਪਾਂ ਵਿੱਚੋਂ।
ਮਾਨਤਾਨ 88 ਦੇ ਦਾਂਗੇ।
ਹਾਂ, ਚੱਲ 88 ਦੀ ਤੂੰ ਉਹ ਵੀ ਤੂੰ ਕਹਿਤਾ, ਤੇਰੇ ਕਹਿਣ ਤੇ ਆਪਾਂ 88 ਦੇ ਦਾਂ
ਧੋਰੀ ਬਾਹਰ ਨੂੰ। ਦੁੱਧ 10 ਲੀਟਰ ਹਾਜ਼ਰ ਆ ਜਾਵਾਂ।
ਜਮਾ ਮਿਣ ਕੇ ਦੇਵਾਂਗੇ ਵੀਰੇ, ਤਿਆਰ ਆ, ਗੰਨੇ ਵਰਗੀ ਪੋਲੀ ਚਵਾਈ ਆ, ਚਾਰੂ ਕੁਛ ਮਰਜੀ ਸਿੱਟੀ ਜਾਈ, ਖੰਡ ਗੁੜ ਕੁਛ ਮਰਜੀ ਖਲ ਖੁਲ ਸਭ ਖਾਂਦੀ ਆ, ਖੁੱਲੀ ਆ ਖਾਣ ਪੀਣ ਨੂੰ ਕੁਛ ਮਰਜੀ।
ਠੀਕ ਹੈ। ਮਤਲਬ ਖਾਣ ਪੀਣ ਨੂੰ ਖੁੱਲੀ ਆ। ਮੰਨ ਕੇ ਚੱਲੀਏ ਵੀ 12 ਕਿਲੋ ਦੁੱਧ ਵਾਲੀ ਹੈਗੀ ਆ।
12 ਕਿਲੋ ਮੰਨ ਕੇ ਲੈ ਜੇ ਆਪਾਂ, ਕੋਈ 14 ਨਹੀਂ ਕਹਿੰਦੇ, 15 ਨਹੀਂ ਕਹਿੰਦੇ।
ਜਾਇਜ਼ ਗੱਲ ਆ।
ਹਾਂ,
88,000 ਦੀ 12 ਕਿਲੋ ਦੁੱਧ ਵਾਲੀ ਝੋਟੀ, ਸੂਈ ਸਵਾਈ, ਜੇਰ ਧਾਰ ਤੇ ਭਾਰ
ਹੁਣ ਹਾਂ ਗਾਰੰਟੀ ਹੂ, ਫੁੱਲ ਗਾਰੰਟੀ ਇੱਧਰ।
ਸਾਰੇ ਮਾਲ ਦੇ ਆਪਣੀ ਗਰੰਟੀ, ਆਪਣੇ ਘਰੇ ਰੁਕੀਆਂ ਮੈਂ ਪੰਜ ਪੰਜ ਦਿਨਾਂ ਦੀਆਂ।
ਮੈਂ ਕਿਹਾ ਫੁੱਲ ਗਾਰੰਟੀ ਹੈ ਭਾਰਪੂਰ ਦੀ, ਕਾਸੇ ਦੀ ਵੀ ਇੱਕ ਬਾਲ ਜਿੰਨਾ ਨੁਕਸ ਵੀ ਹੋਵੇ। ਹਾਂ, ਇੱਧਰ ਸਿੱਧੀ ਸਿੱਧੀ ਸਿੱਧੀ।
ਜਾਇਜ਼ ਗੱਲ ਆ। ਸੋ ਸਿੰਗ ਮੂੰਹ ਮੱਥਾ ਦੇਖੋ, ਦੂਜਾ ਸੂਆ ਝੋਟੀ ਸੂਈ ਸਵਾਈ, ਤੇ ਜਿੰਨੇ ਆਪਾਂ ਤੁਹਾਨੂੰ ਨਗ ਦਿਖਾਇਆ ਸਾਰੀਆਂ ਝੋਟੀਆਂ ਹੀ ਦਿਖਾਈਆਂ ਗਈਆਂ ਜਮਾ।
ਹੁਣ ਚਵਾਈ ਵੀਰੇ ਹੋਈ ਵੀ ਹੈ ਇਹਦੀ, 10 ਵਜੇ ਆ ਦਿਨ ਦੇ।
ਜਾਇਜ਼ ਗੱਲ ਆ।
ਹਾਂ ਹਾਂ
ਜਿਵੇਂ ਇਦਾਂ ਝੋਟੀਆਂ ਰਾਜ ਆਪਾਂ ਦੇਖੀਆਂ ਨੇ ਮਹੀਨਾ ਪਹਿਲਾਂ ਇੱਕ 10 10 ਤੇ ਸੀਗੀਆਂ,
ਬਈ, 15 20 ਨੂੰ ਆਮ ਹੀ ਵੇਚੀਆਂ ਨੇ ਜਣੀ।
ਹੁਣ ਰੇਟ ਮੰਦਾ ਆ ਗਿਆ।
ਹਾਂ, ਪੰਜਵਾਂ ਛੇਵਾਂ ਸੂਆ ਮਈਆਂ ਵੇਚੀਆਂ ਨੇ ਇੱਕ 15 20 ਨੂੰ। ਇਹ ਟੌਪ ਦੀਆਂ ਝੋਟੀਆਂ ਜਮਾ ਸਿਰੇ ਦੀਆਂ, ਜਮੀਆਂ ਪਲੀਆਂ, ਲਹੂ ਲਹੂ ਫੁੱਲ ਆ।
ਜਾਇਜ਼ ਗੱਲ ਆ।
ਲੈ ਆਓ ਜੀ,
ਸੋ ਹੁਣ ਮੰਨ ਕੇ ਚੱਲੋ ਜਿਹੜੇ ਰੇਟ ਚੱਲਦੇ ਪਿਆ, ਤੁਹਾਨੂੰ ਮਾਲ ਦਿਖਾਇਆ, ਇਹ ਸਾਉਣ ਦੀ ਰੁੱਤ ਵਾਲਾ ਮਾਲ ਦਿਖਾਇਆ, ਤੇ ਜਿਹੜੇ ਭਾਅ ਤੁਸੀਂ ਹੁਣ ਮੱਝਾਂ ਖਰੀਦੋਗੇ ਇਹ ਲੋਹੜੀ ਵੇਲੇ ਜਾ ਕੇ ਤੋਕੜਾ ਗੱਭਣਾ ਉਹਨੇ ਤੇ ਵਿਕਣੀ ਆ।
ਲੈ ਆ ਮੁੜਿਆ ਮੁੜਿਆ। ਉਹਨੇ ਦੀਆਂ ਵਿਕਣੀਆਂ 90 80 80 ਹਜ਼ਾਰ ਦੀਆਂ ਤੋਕੜਾਂ ਨੇ ਉਦੋਂ ਲੋਹੜੀ ਵੇਲੇ।
ਜਾਇਜ਼ ਗੱਲ ਹੈ। ਕਾਲਾ ਸੋਨਾ, ਕਾਲਾ ਸੋਨਾ ਜਮਾ ਦਿਖਾਉਂਦੇ ਪਏ ਆ।
ਹਾਂ
ਜਿਵੇਂ ਹਰਿਆਣੇ ਵਾਲੇ ਕਹਿੰਦੇ ਜਿਹਦੇ ਘਰੇ ਕਾਲੀ ਉਹਦੀ ਰੋਜ਼ ਦੀਵਾਲੀ, ਇਹ ਦੀਵਾਲੀ ਆਪਾਂ ਨੂੰ ਵੀ ਬਣਾਉਣੀ ਪੈਣੀ ਹੈ।
ਹਾਂ, ਚਵਾਈ ਆਪਾਂ ਇਹਦੀ ਕਰਕੇ ਦਿਖਾਉਣੇ ਆ, ਗੰਨੀ ਪੋਲੇ
ਕਾਲਾ ਸੋਨਾ। ਧਾਰਾਂ ਮਾਰਦੇ ਨੇ। ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਪੈਂਦੀਆਂ ਮਾਰ ਕੇ ਦਿਖਾਉਂਦੇ ਆ ਹੁਣ ਝੋਟੀ ਦੀਆਂ 88,000 ਦੇ ਭਾਅ ਵਾਲੀ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਬੱਚਾ ਲਾ ਕੇ ਆਪਾਂ ਧਾਰਾਂ ਇਹਨੇ ਮਾਰ ਕੇ ਦਿਖਾਉਣਾ 88,000 ਵਾਲੀ ਦੀਆਂ।
ਮੱਛੀ ਮੋਟਰੀ ਆ ਬਈ, ਚੋਣ ਜਾਣ ਤਾਂ ਅਗਲਾ ਕਹੂਗਾ ਵੀ ਪੋਲੀ ਗਾਂ ਨੂੰ ਹੀ ਪੋਲੀ ਆ।
ਤੇ ਸੀਲ ਠੰਡੀ ਪੂਰੀ ਜਮਾ ਹਨਾ।
ਸੀਲ ਠੰਡੀ ਭਾਵੇਂ ਦੀ ਜਵਾਕ ਝੋਲੇ ਨਹੀਂ ਪੂਰੀ ਧਾਰ ਗੰਨੇ ਵਰਗੀ ਆ।
88,000 ਚ ਮਾਨਤਾਨ ਹੋ ਜੂ ਬੰਦੇ ਦਾ।
ਬਸ ਦੇਣ ਵਾਲੀ ਗੱਲ ਹੀ ਤੇਰਾ ਕਰਕੇ ਕਹੀ ਆ, ਮਾੜਾ ਮੋਟਾ ਕਰ ਦਿਆਂਗੇ ਚੱਲ।
ਚੱਲ ਕੋਈ ਗੱਲ ਨਹੀਂ ਹਨਾ।
ਜਮਾ ਇੱਕ ਨੰਬਰ ਥਣ ਥੁਣ ਦਿਖਾ ਦੇ ਲੈ ਕੱਲਾ ਕੱਲਾ।
ਸੋ ਲੇਵਾ ਦੇਖੋ ਕਿਆ ਬਾਤਾਂ ਹੱਕੀ ਹੁਣ ਦੇਖੀਏ ਇਹਦੇ ਕੋਈ ਪਾਸਾ ਆਸਾ ਤਾਂ ਨਹੀਂ ਕਿਤੇ ਇਹਦੇ।
ਹਾਂ, ਭੋਰਾ ਵੀ ਨਹੀਂ, 1% ਵੀ ਚਵਾਈ ਹੋਈ ਵੀ ਸੀ ਉਦੋਂ ਤਾਂ ਕਰਕੇ ਸੀ।
ਠੀਕ ਹੈ,
ਆਥਣ ਨੂੰ ਤਾਂ ਐ ਫਾਜੂ ਝੋਟੀ ਡੰਗ ਤੇ।
ਤੇ ਨੰਬਰ ਬੋਲ ਦੀ ਆਪਣਾ।
98763 47016 ਬਈ।
ਸੋ ਚਾਰ ਦਿਖਾ ਦੇ ਝੋਟੀਆਂ ਸਾਫ ਸੁਥਰੀਆਂ ਜਮਾ ਕੰਮ ਆਉਣ ਵਾਲੇ, ਜਾਇਜ਼ ਗੱਲ ਆ ਜਮਾ।
ਚਾਰੇ ਟੌਪ ਦੇ ਨਾਂ ਗਾ ਵੀਰੇ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।
ਹਾਂ।